ਤੇ ਪਾਣੀ ਪਹੁੰਚਾਊਂਗਾ ਤੇ ਇੱਥੇ ਮਹਿਕਮੇ ਨੂੰ ਸੱਦ ਕੇ ਸਰਵਾ ਕਰਕੇ ਸਾਨੂੰ ਦੱਸੇ, ਜਿਹੜਾ ਪਾਣੀ ਆਉਂਦਾ ਦਿਖਾਵੇ। ਪਿੱਛੇ ਤਰੀ ਜਾਂਦੀਆਂ, ਕਸੂਰ ਕਿਹਦਾ ਹੈ? ਖਾਲ ਕਿਹਨੇ ਸਵਾਰਨੇ ਸੀ? ਮੈਂ ਫੇਰ ਦੁਹਰਾ ਦਿਆਂ, ਚੇਤ ਦੇ ਮਹੀਨੇ 'ਚ ਸਰਕਾਰ ਕੁੰਭਕਰਨ ਦੀ ਨੀਂਦ ਸੁੱਤੀ ਪਈ ਸੀ। ਉਦੋਂ ਤਾਂ ਕਿਸਾਨਾਂ ਤੇ ਜ਼ੋਰ ਲੱਗਿਆ ਸੀ, ਉਦੋਂ ਨਿਗਾਹ ਸਾਰੀ ਦਿੱਲੀ ਨੂੰ ਕੇਜਰੀਵਾਲ ਬਚਾਉਣ ਦੀ ਸੀ, ਜਿੱਥੋਂ ਇਹ ਸਮਾਂ ਕਰਨਾ ਸੀ।
ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਸੌਫਟ ਗਿੱਲ ਗੁਰੂਸਰ ਤੇ ਅੱਜ ਆਪਾਂ ਪਹੁੰਚੇ ਹਾਂ ਪਿੰਡ ਬੁੱਟਰ ਬਖੂਆਂ ਦੀ ਟੇਲ ਤੇ ਪਾਣੀ ਦਾ ਜਿਹੜਾ ਹਾਲ ਹੈ ਉਹ ਜਾਣਨ ਦੇ ਲਈ। ਤੇ ਅੱਜ ਆਪਾਂ ਗੱਲ ਕਰਦੇ ਹਾਂ ਕਿਸਾਨ ਆਗੂਆਂ ਦੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਅਸੀਂ ਪਿੰਡ ਬੁੱਟਰ ਦੀ ਜਿਹੜੀ ਟੇਲ ਆ, ਇਸ ਤੇ ਖੜੇ ਆ ਜੀ, ਜਿੱਥੇ ਕਿ ਪਾਣੀ ਤੁਸੀਂ ਵੇਖ ਸਕਦੇ ਹੋ ਕਿ ਸਾਡਾ ਪ੍ਰਧਾਨ ਮੁੱਖ ਮੰਤਰੀ ਸਾਹਿਬ ਕਹਿੰਦਾ ਕਿ ਹਰੇਕ ਟੇਲ ਤੇ ਮੈਂ ਪਾਣੀ ਭੇਜਦਾ। ਆਹ ਦੇਖੋ ਕਿ ਟੇਲ ਦੇ ਵਿੱਚ ਪਾਣੀ, ਇਹਦੇ ਵਿੱਚ ਇੱਕ ਪੈਰ ਵੀ ਨਹੀਂ ਭੇਜਦਾ ਗਾ, ਜਿਹੜਾ ਕਿ ਇੱਥੇ ਪਾਣੀ ਹੈਗਾ। ਪਾਣੀ ਜਮਾਂ ਹੀ ਹੈ ਨਹੀਂਗਾ। ਇੱਕ ਗੱਲਾਂ ਬਾਤਾਂ ਉਹੀ ਕਰੀ ਜਾਂਦੇ ਆ। ਇਸ 19438 PR ਜਿਹੜਾ ਕਿ ਟੇਲ ਦਾ ਨੰਬਰ ਹੈ, ਇਸ ਟੇਲ ਤੇ ਪਾਣੀ ਹੈ ਨਹੀਂਗਾ। ਇਸੇ ਕਰਕੇ ਅੱਜ ਸਾਰੀ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੀ ਗਿੱਦੜਬਾਹਾ ਬਲਾਕ ਦੀ ਕਮੇਟੀ, ਜ਼ਿਲ੍ਹੇ ਦੀ ਕਮੇਟੀ ਸਾਡੇ ਦੀ, ਸਾਡੀ ਪਿੰਡ ਦੀ ਇਕਾਈ, ਸਾਰੇ ਜਣੇ ਇਕੱਠੇ ਹੋ ਕੇ ਕਿ ਅੱਜ ਇੱਥੇ ਜਿਹੜਾ ਕਿ ਟੇਲਾਂ ਤੇ ਆਏ ਆ। ਟੇਲਾਂ ਤੇ ਆ ਕੇ ਤੁਸੀਂ ਮੌਕਾ ਦੇਖਿਆ ਕਿ ਇੱਥੇ ਜਮਾਂ ਹੀ ਪਾਣੀ ਹੈ ਨਹੀਂਗਾ। ਪਾਣੀ ਕਿ ਕਿਤੇ ਵੀ ਹੈ ਨਹੀਂਗਾ ਕਿ ਉਹ ਨਾ ਤਾਂ ਇਹਨਾਂ ਨੇ ਕੋਈ ਸਫਾਈਆਂ ਕਰਵਾਈਆਂ। ਹੁਣ ਇਸ ਟਾਈਮ 'ਚ ਅਸੀਂ ਹੁਣ ਫੋਨ ਕਰਿਆ ਸੀਗਾ ਜੀ ਉਹਨਾਂ ਦੇ ਜਈ ਨੂੰ। ਉਹ ਜਈ ਦਾ ਸਵਾਲ ਕੀ ਸੀਗਾ? ਕਹਿੰਦਾ ਜੀ ਕਿ ਸਫਾਈ ਨਹੀਂ ਹੋਈ। ਸਫਾਈ ਕਿਹਨੇ ਕਰਵਾਉਣੀ ਸੀਗੀ? ਸਫਾਈ ਜ਼ਿਮੀਂਦਾਰ ਥੋੜਾ ਕਰਵਾਊਗਾ ਜਾਂ ਜਿਹੜੇ ਨੇ ਪਾਣੀ ਲਾਉਣਾ। ਸਫਾਈ ਸਰਕਾਰ ਨੇ ਕਰਾਉਣੀ ਹੈ। ਤੁਸੀਂ ਮੁਲਾਜ਼ਮ ਆ, ਤੁਸੀਂ ਤਨਖਾਹਾਂ ਕਾਸ ਦੀਆਂ ਲੈਂਦੇ ਹੋ? ਤੁਸੀਂ ਇਸੇ ਵਾਸਤੇ ਲੈਂਦੇ ਹੋ ਨਾ ਕਿ ਅਸੀਂ ਪਾਣੀ ਪੂਰਾ ਕਰਨਾ, ਫਸਲਾਂ ਪੂਰੀਆਂ ਕਰਨੀਆਂ। ਤੇ ਜਦੋਂ ਕਿ ਤੁਸੀਂ ਸਾਡੀ ਸਫਾਈ ਨਹੀਂ ਕਰਾਈ ਤਾਂ ਉਹਦੇ ਵਿੱਚ ਕਸੂਰਵਾਰ ਕੌਣ ਹੈ? ਇਸੇ ਵਾਸਤੇ ਅਸੀਂ ਅੱਜ ਇਕੱਠੇ ਹੋਏ ਹਾਂ ਕਿ ਇਸ ਦੇ ਇਹ 3 ਤੋਂ 4 ਸਾਲ ਹੋ ਗਏ ਜਿਹੜਾ ਕਿ ਇਸ ਦੇ ਟੇਲਾਂ ਤੇ ਪਾਣੀ ਨਹੀਂ ਹਜੇ ਤੱਕ ਪਹੁੰਚਿਆ ਹੈਗਾ। ਇਹ ਇਕੱਲੇ ਇਸ ਪਿੰਡ ਦਾ ਮਸਲਾ ਨਹੀਂ, ਇੱਥੇ ਪੰਜਾਬ ਦੇ ਵਿੱਚ ਬਹੁਤ ਪਿੰਡ ਹੈਗੇ ਆ ਜਿਨ੍ਹਾਂ ਪਿੰਡਾਂ ਦੇ ਵਿੱਚ ਪਾਣੀ ਹਜੇ ਤੱਕ ਗਿਆ ਹੀ ਨਹੀਂ। ਜਿਵੇਂ ਕਿ ਪਰਲੇ ਪਾਸੇ ਮਧੀਰ ਵਾਲਾ ਕੱਸੀ ਆ ਗਈ ਜੀ, ਉੱਥੇ ਪਵਾਣੀਆਂ ਦੇ ਆ ਗਏ ਜਾਂ ਕੋਈ ਵੀ ਆ ਗਿਆ, ਨੇੜੇ ਨੇੜੇ ਪਿੰਡਾਂ ਦੇ ਵਿੱਚ ਕਿਸੇ ਟੇਲ ਤੇ ਪਾਣੀ ਨਹੀਂ ਪਹੁੰਚਦਾ ਹੈਗਾ। ਇੱਕ ਇਹ ਬਸ ਊਂ ਕਹਿ ਛੱਡਦੇ ਆ ਕਿ ਅਸੀਂ ਟੇਲਾਂ ਤੇ ਪਾਣੀ ਪਹੁੰਚਾਤਾ, ਊਂ ਹੀ ਥਾਪੀਆਂ ਫੋਕੀਆਂ ਮਾਰੀ ਜਾਂਦੇ ਆ। ਭਰਾਵੋ, ਤੁਸੀਂ ਗਰਾਊਂਡ ਤੇ ਆ ਕੇ ਤਾਂ ਵੇਖੋ ਨਾ ਪਾਣੀ ਦਾ ਹਾਲ ਕੀ ਹੈ। ਲੋਕਾਂ ਦੀਆਂ ਤਾਂ ਪਨੀਰੀਆਂ ਨਹੀਂ ਬੀਜੀਆਂ ਗਈਆਂ ਹਜੇ ਤੀਕ, ਪਨੀਰੀ ਬੀਜਣ ਨੂੰ ਤਰਸੀ ਜਾਂਦੇ ਆ ਲੋਕ। ਇੱਥੇ ਨੰਬਰ ਪਤਾ ਕੀ ਹੈ ਪਾਣੀ ਦਾ? ਜਿਹੜਾ ਬੋਰ ਵਾਲਾ ਪਾਣੀ ਹੈ, 4-4 ਨੰਬਰ ਪਾਣੀ ਹੈ, ਜਿੱਥੇ ਕਿ ਸਰਕਾਰ ਨੇ ਸਾਡਾ ਹਾਈਬ੍ਰਿਡ ਜਿਹੜਾ ਝੋਨਾ ਕਿ ਉਹਨੂੰ ਬੈਨ ਕਰ ਰੱਖਿਆ ਸਾਨੂੰ ਇੱਕ ਸਿਰਫ ਮਾਰਨ ਦੀ ਖਾਤਰ, ਜ਼ਿਮੀਂਦਾਰ ਕਿਤੇ ਕਾਮਯਾਬ ਨਾ ਹੋ ਜੇ। ਇੱਥੇ ਨਰਮਾ ਉਹ ਨਹੀਂ ਹੁੰਦਾਗਾ। ਜੇਕਰ ਅਸੀਂ ਝੋਨਾ ਹੁਣ ਹਾਈਬ੍ਰਿਡ ਨਾ ਲਾਇਆ, ਦੂਜਾ ਝੋਨਾ ਲਾਵਾਂਗੇ, ਉਹ ਪਾਣੀ ਚੰਗੇ ਤੋਂ ਬਿਨਾਂ ਹੁੰਦਾ ਨਹੀਂ, ਕੱਸੀ ਦੇ ਵਿੱਚ ਪਾਣੀ ਨਹੀਂ ਆਉਂਦਾ ਤੇ ਫਿਰ ਸਾਡੇ ਝੋਨਾ ਕਿਵੇਂ ਹੋਊਗਾ? ਇਹਨਾਂ ਗੱਲਾਂ ਨੂੰ ਲੈ ਕੇ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ। ਹੁਣ ਇਸ ਤੋਂ ਬਾਅਦ ਦੇ ਵਿੱਚ ਬਾਬਾ ਗੋਰਾ ਜੀ ਸਾਡੇ ਜ਼ਿਲ੍ਹੇ ਦੇ ਮੁਖੀ ਆ, ਇਹ ਤੁਹਾਡੇ ਨਾਲ ਸਵਾਲ ਜਵਾਬ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਕਿਸਾਨ ਵੀਰੋ, ਅਸੀਂ ਬੁੱਟਰ ਪਿੰਡ, ਜਿੱਥੇ ਬੁੱਟਰ ਪਿੰਡ ਮੋਗਾ ਨਿਕਲ ਰਿਹਾ, ਟੇਲ ਤੇ ਅਸੀਂ ਖੜੇ ਹਾਂ। ਮੋਗਾ ਨੰਬਰ 19400 PR 38। ਇਸ ਵਾਸਤੇ ਵੀਰੋ, ਇੱਥੇ 10 ਸਾਲ ਤੋਂ ਪਾਣੀ ਨਹੀਂ ਆ ਰਿਹਾ। ਬੇਈਮਾਨ ਸਰਕਾਰਾਂ ਸਿਰਫ ਵਾਅਦੇ ਹੀ ਕਰਦੀਆਂ, ਵਾਅਦਿਆਂ 'ਚ ਲਿਫਾਫਿਆਂ ਨਾਲ ਨਹੀਂ ਇਹ ਦੇਸ਼ ਚੱਲਦੇ। ਇਸ ਵਾਸਤੇ ਜ਼ੀਰੋ ਗਰਾਊਂਡ ਤੇ ਆ ਕੇ ਥੱਲੇ ਦੇਖਣਾ ਪੈਂਦਾ ਹੈ। ਭਗਵੰਤ ਮਾਨ ਸਿਆਂ ਇਕੱਲੇ ਵਾਅਦੇ ਕਰੀ ਜਾਂਦਾ ਹੈ। ਇਹ ਜੋ ਮੁਕਤਸਰ ਜ਼ਿਲ੍ਹਾ ਗਿੱਦੜਬਾਹਾ ਬਲਾਕ ਦੇ ਪਿੰਡ ਹੈ, ਜਿਹੜੀ ਇਹ ਸਾਰੀ ਕੱਸੀ ਹੈ, ਜਿੰਨੇ ਵੀ ਪਿੰਡ ਪੈਂਦੇ ਆ ਸਾਰੇ ਡੋਬੇ ਸੋਕੇ ਹੈ। ਇਸ ਵਾਸਤੇ ਸਰਕਾਰਾਂ ਸਾਡੇ ਨਾਲ ਵਾਅਦਾ ਓਨਾ ਕਰਨ ਜਿੰਨੇ ਤੇ ਪੁੱਜ ਸਕਣ। ਇਸ ਵਾਸਤੇ ਤੁਸੀਂ ਜੈਤੋ ਰਾਹੇ ਜੋ ਇਹ ਜੋ ਸ਼ਾਖ ਆ ਰਹੀ ਹੈ, ਇਸ ਵਾਸਤੇ ਹਰੇਕ ਟੇਲ ਹੀ ਸੁੱਕੀ ਪਈ ਹੈ। ਇਸ ਵਾਸਤੇ ਜੋ ਥਾਣਾ ਸਿੰਘ ਕਹਿ ਰਿਹਾ ਸੀ ਮੇਰੀ ਜੇਈ ਨਾਲ ਗੱਲ ਹੋਈ ਹੈ, ਜੇਈ ਦਾ ਜੇ ਕਿਸਾਨਾਂ ਨੂੰ ਵੀ ਸਵਾਰਨਾ ਸੀ ਤਾਂ ਯਾਰ ਪਹਿਲਾਂ ਚੇਤ ਦਾ ਮਹੀਨਾ ਸਾਰਾ ਟੱਪਿਆ, ਕੋਈ ਕਿਸਾਨ ਨੂੰ ਕੰਮ ਨਹੀਂ ਹੁੰਦਾ। ਸਰਕਾਰਾਂ ਸੁੱਤੀਆਂ ਪਈਆਂ ਸੀ, ਸਰਕਾਰਾਂ ਨੇ ਕਿਉਂ ਨਹੀਂ ਦੱਸਿਆ? ਇਹ ਭੰਡ ਸਰਕਾਰ ਨੇ ਸਿਰਫ ਇੱਕੋ ਝੂਠ ਮਾਰਨ ਤੇ ਹੀ ਲੱਕ ਬੱਧਾ ਹੈ, ਜਾਂ ਕਿਸਾਨ ਨੂੰ ਦਬਾਉਣ ਤੇ ਹੀ ਬੱਧਾ ਹੈ, ਜਾਂ ਜਿਹੜੀ ਅਸੀਂ ਆਵਾਜ਼ ਉਠਾ ਰਹੇ ਹਾਂ ਸਾਡੀ ਆਵਾਜ਼ ਬੁਲੰਦ ਨਹੀਂ ਹੋਣ ਦੇਣੀ। ਇਹ ਭੁੱਲ ਜੇ, ਇਹ ਜਿੰਨਾ ਚਿਰ ਪੰਜਾਬੀ ਅਣਖ ਨਾਲ ਜਿਉਂਦੇ ਆ, ਜਿਉਂਦੀਆਂ ਜਗੀਰਾਂ ਨਾਲ ਜਿਉਇਆ ਜਾਂਦਾ ਵੀਰੋ। ਇਸ ਵਾਸਤੇ ਅਸੀਂ ਪੰਜਾਬ ਦੀ ਨਾ ਤਾਂ ਧਰਤੀ ਦਾ ਨੁਕਸਾਨ ਹੋਣ ਦੇਈਏ ਬੇਈਮਾਨ ਸਰਕਾਰ ਤੋਂ। ਤਾਂ ਹੀ ਤਾਂ ਐਮਐਸਪੀ ਗਰੰਟੀ ਕਾਨੂੰਨ ਮੰਗਦੇ ਸੀ ਕਿ ਅਸੀਂ ਝੋਨੇ ਦੀ ਫਸਲ ਚੋਂ ਬਾਹਰ ਆ ਜਾਈਏ, ਸਰਕਾਰ ਸਾਨੂੰ ਇਹਦਾ ਕੋਈ ਵਧ ਫੇਲ ਦੇਵੇ। ਠੀਕ ਆ, ਮੱਕੀ ਹੁੰਦੀ ਹੈ, ਮੱਕੀ ਵੀ ਚੰਗੇ ਪਾਣੀ 'ਚ ਹੁੰਦੀ ਹੈ ਵੀਰੋ। ਜੇ ਹੁਣ ਇੱਥੇ ਪਾਣੀ ਚੰਗਾ ਮਿਲ ਜੇ ਤਾਂ ਗਵਾਰਾ ਹੀ ਹੋ ਜੇ, ਮੂੰਗੀ ਹੋ ਜੇ। ਇਸੇ ਆਸ ਤੇ ਅਸੀਂ 23 ਦੀਆਂ 23 ਚੀਜ਼ਾਂ ਤੇ ਐਮਐਸਪੀ ਗਰੰਟੀ ਦਾ ਕਾਨੂੰਨ ਲੈਣਾ ਚਾਹੁੰਦੇ ਸੀ। ਸਰਕਾਰ ਸਾਨੂੰ ਦੱਸੇ ਤਾਂ ਸੀ ਵੀ ਇਦੂੰ ਘੱਟ ਕੋਈ ਫਸਲ ਨਹੀਂ ਲੈਣੀ। ਇਹ ਬੇਈਮਾਨ ਭੰਡ ਸਰਕਾਰ ਨੇ, ਬੀਜੇਪੀ ਦੀ ਬੀ ਟੀਮ ਨਹੀਂ ਹੈ ਹੀ ਬੀਜੇਪੀ। ਇਸ ਵਾਸਤੇ ਵੀਰੋ, ਇਹਨੇ ਸਾਰਾ ਕੁਝ ਪੰਜਾਬ ਨੂੰ ਸੂਲੀ ਤੇ ਕਿਉਂ ਟੰਗਿਆ ਕਿ ਸਿਰਫ ਇੱਕ ਕੇਜਰੀਵਾਲ ਨੂੰ ਬਚਾਉਣ ਦੀ ਖਾਤਰ ਵਾਹ ਵਾਹ ਦੇ ਭੁੱਖੇ ਨੇ। ਜੋ ਲੁਧਿਆਣਾ ਸੀਟ ਸੀਗੀ, ਉਸ ਸੀਟ ਮਾਰੇ ਨੇ ਸਾਰੇ ਪੰਜਾਬ ਨੂੰ ਫਾਹੇ ਟੰਗਤਾ। ਤਾਂ ਸਿਰਫ ਇੱਕ ਕੇਜਰੀਵਾਲ ਨੂੰ ਬਚਾਉਣ ਦੀ ਖਾਤਰ ਭਗਵੰਤੇ ਨੇ ਸਭ ਕੁਝ ਦਾਅ ਤੇ ਲਾਤਾ ਵੀਰੋ, ਕੱਲੀਆਂ ਫੜਾਂ ਹੀ ਮਾਰੀ ਜਾਂਦਾ। ਇਸ ਵਾਸਤੇ ਤੁਹਾਨੂੰ ਅਸੀਂ ਪਾਣੀ ਵਿਖਾਇਆ। ਜੇ ਇਹਨਾਂ ਪਿੰਡਾਂ 'ਚ ਪਾਣੀ ਨਹੀਂ ਆਇਆ, ਫੋਕੇ ਵਾਅਦੇ ਕਰੀ ਜਾਂਦਾ ਮੈਂ ਹਰੇਕ ਟੇਲ ਤੇ ਪਾਣੀ ਚੜਾਤਾ, ਪਾਣੀ ਸਾਡੇ ਕੋਲੇ ਹੈ ਹੀ ਨਹੀਂ। ਹੁਣ ਵੇਖੋ ਵੀਰੋ, ਡਰਾਮਾਬਾਜ਼ੀ ਕੀਤੀ ਸਾਡੇ ਜੋ ਕਿਸਾਨਾਂ ਨੂੰ ਮੋਰਚੇ ਨੂੰ ਤੇਰੂ ਵੇਰੂ ਕੀਤਾ ਉਹਨੇ, ਉਸ ਨੂੰ ਬਚਾਉਣ ਦੀ ਖਾਤਰ ਇੱਕ ਪਾਣੀ ਦਾ ਮੁੱਦਾ ਚੱਕਿਆ ਹਰਿਆਣੇ ਨਾਲ। ਨਾ ਕੋਈ ਗੱਲ ਨਾ ਬਾਤ, ਗੱਲੀਂ ਬਾਤੀਂ, ਨਾ ਪਾਣੀ ਦਿੱਤਾ ਨਾ ਲਿਆ, ਸਿਰਫ ਸਾਡਾ ਮੁੱਦਾ ਭੜਕਾਉਣ ਦੀ ਖਾਤਰ ਇਸੇ ਪਾਣੀ ਦੀ ਆਵਾਜ਼ ਉਠਾਈ। ਤਾਂ ਫੇਰ ਵੀ ਕਿਸਾਨ ਯਾਦ ਆਏ, ਕਹਿੰਦਾ ਕਿਸਾਨ ਕੋਈ ਬੋਲੇ ਨਹੀਂ। ਉਹ ਕਿਸਾਨ ਬੋਲਣ ਕੀ, ਕਿਸਾਨ ਤਾਂ ਪਾਣੀ ਦੇ ਹਰ ਰੋਜ਼ ਮੁੱਦੇ ਤੇ, ਇਸ ਜ਼ਮੀਨ ਦੇ ਮੁੱਦੇ ਤੇ, ਐਮਐਸਪੀ ਗਰੰਟੀ ਤੇ। ਤੂੰ ਅੰਨ੍ਹਾ ਹੋਇਆ ਸੁੱਤਾ ਪਿਆ ਰਿਹਾ ਹੈ, 13 ਮਹੀਨੇ ਮੋਰਚਾ ਲੱਗਿਆ ਰਿਹਾ। ਕਾਹਦਾ ਮੋਰਚਾ ਲੱਗਿਆ ਸੀ ਉਹ? ਇਸੇ ਵਾਸਤੇ ਅਸੀਂ ਤਾਂ ਮਜ਼ਦੂਰ ਨੂੰ ਵੀ ਨਾਲ ਲੈ ਕੇ ਤੁਰੇ ਸੀ ਕਿ ਜਿਹੜੀਆਂ ਉਹ 13 ਮੰਗਾਂ ਸੀ, ਉਹਦੇ ਵਿੱਚ ਮਜ਼ਦੂਰ ਦੀ ਮੰਗ ਸੀ ਵੀ ਜਿਹੜੀ ਸਾਡੀ ਨਰੇਗਾ ਦੀ ਦਿਹਾੜੀ ਆ, ਸਰਕਾਰ 750 ਰੁਪਿਆ ਦੇਵੇ ਤਾਂ ਦੂਜਿਆਂ ਨੂੰ ਆਦਤ ਪੈ ਜਾਣੀ ਹੈ, ਮਿਲ ਜਾਣੀ ਹੈ। ਜੇ ਸਰਕਾਰ ਕੁਝ ਨਹੀਂ ਦੇ ਰਹੀ ਤੇ ਕਿਸਾਨ ਦੇ ਸਿਰ ਕੋ ਫੁੱਟਾ ਭਾਂਡਾ ਫੋੜ ਰਹੀ ਹੈ। ਇਸ ਵਾਸਤੇ ਬੇਈਮਾਨ ਸਰਕਾਰਾਂ ਤੋਂ ਬਿਨਾਂ ਲਾਰੇ ਤੋਂ ਇਹ ਕੰਮ ਨਹੀਂ। ਅਸੀਂ ਤਾਂ ਇਹਨਾਂ ਨੂੰ ਬੇਨਤੀ ਅਪੀਲ ਕਰਦੇ ਹਾਂ, ਜੇ ਇਹ ਭਗਵੰਤ ਮਾਨ ਪੇਟੀ ਰਿਹਾ ਮੈਂ ਟੇਲਾਂ ਤੇ ਪਾਣੀ ਪਹੁੰਚਾਊਂਗਾ ਤੇ ਇੱਥੇ ਮਹਿਕਮੇ ਨੂੰ ਸੱਦ ਕੇ ਸਰਵਾ ਕਰਕੇ ਸਾਨੂੰ ਦੱਸੇ, ਜਿਹੜਾ ਪਾਣੀ ਆਉਂਦਾ ਦਿਖਾਵੇ। ਪਿੱਛੇ ਤਰੀ ਜਾਂਦੀਆਂ, ਕਸੂਰ ਕਿਹਦਾ ਹੈ? ਖਾਲ ਕਿਹਨੇ ਸਵਾਰਨੇ ਸੀ? ਮੈਂ ਫੇਰ ਦੁਹਰਾ ਦਿਆਂ, ਚੇਤ ਦੇ ਮਹੀਨੇ 'ਚ ਸਰਕਾਰ ਕੁੰਭਕਰਨ ਦੀ ਨੀਂਦ ਸੁੱਤੀ ਪਈ ਸੀ। ਉਦੋਂ ਤਾਂ ਕਿਸਾਨਾਂ ਤੇ ਜ਼ੋਰ ਲੱਗਿਆ ਸੀ, ਉਦੋਂ ਨਿਗਾਹ ਸਾਰੀ ਦਿੱਲੀ ਨੂੰ ਕੇਜਰੀਵਾਲ ਬਚਾਉਣ ਦੀ ਸੀ, ਜਿੱਥੋਂ ਇਹ ਸਮਾਂ ਕਰਨਾ ਸੀ। ਇਸ ਵਾਸਤੇ ਵੀਰੋ, ਇਹ ਭੰਡ ਸਰਕਾਰ ਸਾਨੂੰ ਕਿਸਾਨੀ ਨੂੰ ਫੇਲ ਕਰਨ ਤੇ ਤੁਲੀ ਹੋਈ ਆ, ਫੇਲ ਇਹਨੇ ਆਪ ਹੋ ਜਾਣਾ। ਇਹ ਅੰਨਦਾਤਾ, ਇਹ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਨਾਲ ਨੰਗੀ ਛੱਤ ਥੱਲੇ ਪਲਦਾ ਹੈ, ਉਹਨੇ ਕਿਰਪਾ ਕਰਨੀ ਹੈ। ਸਾਨੂੰ ਕੌਣ ਮਾਰ ਸਕਦਾ ਜੇ ਸਤਿਗੁਰੂ ਸਾਡੇ ਨਾਲ ਹੈ? ਇਸ ਵਾਸਤੇ ਇਹ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਇਹਨਾਂ ਬੇਈਮਾਨ ਸਰਕਾਰਾਂ ਤੋਂ ਕੋਈ ਯਕੀਨ ਨਹੀਂ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।